ਪਾਲਾ ਸਿੰਘ ਹੈ ਜੀ।
ਪਾਲਾ ਸਿੰਘ ਜੀ, ਜਿਹਦੀ ਡੈਥ ਹੋਈ ਹੈ, ਕੀ ਲੱਗਦਾ ਤੁਹਾਡਾ ਤੇ ਕੀ ਗੱਲ ਹੋਈ ਸੀ?
ਇਹ ਮੇਰਾ ਛੋਟਾ ਭਾਈ ਹੈ ਜੀ, ਵਿਚਾਲ ਵਾਲਾ ਜੀ ਸਾਡੇ ਨਾਲ ਇੱਕ ਜਿਹੜਾ ਛੋਟਾ ਜੀ ਮੇਰੇ ਨਾਲੋਂ, ਇਹ ਤਿੰਨ ਭਰਾ ਜੀ।
ਹੂੰ ਅੱਛਾ, ਕੀ ਕ- ਗੱਲ ਕੀ ਹੋਈ?
ਹਾਂਜੀ। ਇਹ ਜੀ ਕੋਈ ਪਿੱਛੇ ਜੀ ਕੋਈ ਤੋਂ ਮਹੀਨਾ ਕੁ ਪਹਿਲਾਂ ਇਹ ਆਪਸ ਵਿੱਚ ਲੜ ਲੜ ਪਏ ਜੀ। ਉਹ 'ਤੇ ਕਦੇ ਛੋਟੇ ਦੇ ਡੰਡਾ ਡੁੰਡਾ ਮਾਰਿਆ ਕਿਤੇ, ਉਹਦੀ ਬਾਂਹ ਸ- ਉਹ ਹੋ ਗਈ ਬਣਾ ਬਣੂ ਲਈ। ਉਹਨੇ ਤਿੰਨ ਦਿਨਾਂ ਬਾਅਦ ਉਹਦਾ ਸਾਰਾ ਮਕਾਨ ਫੂਕਤਾ ਜੀ, ਜਿਹੜਾ ਮਰਿਆ ਜੀ।
ਹੂੰ ਹੂੰ ਹੂੰ
ਇਹਦਾ ਇਹਦਾ ਸਾਰਾ ਮਕਾਨ ਫੂਕਤਾ। ਮਕਾਨ ਫੂਕ ਕੇ ਚੱਲ ਅਸੀਂ ਨੇ ਕੁਛ ਨਹੀਂ ਕਰਿਆ ਜੀ, ਉਹ ਥਾਣੇ 'ਚ ਦੇ ਦਿੱਤੇ। ਥਾਣੇ ਵਾਲੇ ਨੇ ਲੋਕਾਂ ਨੇ ਕਹਿ ਕੇ ਕੇ ਸਟਾ ਲਿਆ ਜੀ ਵੀ ਪੱਚੀ ਵੀਹ ਪੱਚੀ ਹਜ਼ਾਰ ਰੁਪਏ ਦੇ ਕੇ ਕੋਈ ਗੱਲ ਨਹੀਂ, ਜਿਹੜਾ ਨੁਕਸਾਨ ਭਰ ਦੂਗਾ, ਚੱਲ ਕੋਈ ਗੱਲ ਨਹੀਂ, ਸਟਾ ਸਟੂਤਾ ਛੱਡ ਛੱਡਦਾ ਜੀ। ਉਸ ਤੋਂ ਬਾਅਦ ਜੀ ਕਿਤੇ ਕੱਲ੍ਹ ਬਾਪੂ ਦੇ ਬਾਪੂ ਨੂੰ ਚਾਰ ਪੰਜ ਦਿਨ ਹੋ ਗਏ ਮੇਰੇ ਕੋਲ ਢਿੱਲਾ ਹੋ ਰਿਹਾ ਸੀ, ਇੱਥੇ ਜਾ ਰਹੇ ਸੀ ਮੂਣਕ ਢਿੱਲਾ ਹੋ ਰਿਹਾ ਸੀ। ਜਦੋਂ ਇਹ ਉਦੋਂ ਜਦੋਂ ਰਾਤ ਨੂੰ ਫੋਨ ਗਿਆ ਸਾਡੇ ਕੋਲੇ ਵੀ ਐਂ ਕਰਕੇ ਵੀ ਉਹਦੇ ਮੂੰਹ 'ਤੇ ਵੀ ਸੱਟਾਂ ਸੁੱਟਾਂ ਮਾਰੀਆਂ, ਡੰਡੇ ਡੁੰਡੇ ਮਾਰ ਕੇ, ਵੀ ਤੁਸੀਂ ਛੇਤੀ ਆ ਜਾਓ। ਮੈਂ ਮੁੰਡੇ ਨੂੰ ਕਿਹਾ ਜੀ ਤੁਸੀਂ ਬੇਟੇ ਤੁਸੀਂ ਜਾਓ ਵੀ ਬਾਪੂ ਨੂੰ ਲੈ ਜਾ, ਵੀ ਜੇ ਮੈਂ ਜਾਊਂਗਾ ਕੋਈ ਨਾ ਕੋਈ ਹੋਰ ਕੋਈ ਹੋਊਗਾ, ਚੱਲ ਕੋਈ ਗੱਲ ਨਹੀਂ, ਮਾੜੀ ਮੋਟੀ ਦਾਰੂ ਦੂਰੂ ਪੀ ਜਾ ਕੇ ਕੋਈ ਨਾ ਕੋਈ ਆਪਸ ਵਿੱਚ ਲਗ ਲਗੜਾ ਲੜੂਈ ਹੋ ਗਈ ਹੋਣੀ, ਪੱਟੀ ਪੁੱਟੀ ਕਰਾ ਕੇ ਚੱਲ ਹੋ ਜਾਊਗਾ ਕੰਮ, ਤੜਕੀ ਮੈਂ ਸਵੇਰੇ ਵਗ ਜਾਊਂਗਾ। ਅੱਛਾ ਜੀ, ਇੰਨੇ 'ਚ ਉਹਨਾਂ ਨੇ ਦਾਖਲ ਕਰਕੇ ਜੀ ਇੱਥੇ ਗੱਡੀ 'ਚ ਪਾ ਕੇ ਐਂਬੂਲੈਂਸ ਆਇਆ ਜੀ, ਉਹਨੇ ਲਹਿਰੇ ਤੋਰਦਾ, ਲਹਿਰੇ ਵਾਲਿਆਂ ਨੇ SANGRUR ਦਾ ਪਰਚਾ ਕੱਟਤਾ। ਇਹ SANGRUR ਆ ਗਏ। SANGRUR ਤੋਂ ਇਹ ਮੇਰਾ ਬਾਪੂ ਜੀ ਇਕੱਲੇ ਹੀ ਆ ਗਿਆ, ਹੋਰ ਕੋਈ ਨਹੀਂ ਨਾਲ, ਇਕੱਲੇ ਹੀ ਸੀਗਾ। ਇਹਨਾਂ ਨੂੰ ਕਦੇ ਜਦੋਂ ਇੱਕ ਵਜੇ ਇੱਥੇ ਆ ਕੇ ਇੱਕ ਪੱਚੀ 'ਤੇ ਆਏ ਨੇ, ਇਹ ਪੈਂਤੀ 'ਤੇ ਉਹਦੀ ਡੈਥ ਹੋ ਗਈ, ਇੱਕ ਪੈਂਤੀ 'ਤੇ।
ਕਿੰਨੀ ਕੁ ਉਮਰ ਸੀ, ਕੀ ਕੰਮ ਕਰਦਾ ਸੀ, ਕਿੰਨੇ ਕੁ ਬੱਚੇ?
ਮਜ਼ਦੂਰੀ ਕਰਦਾ ਜੀ।
ਅੱਛਾ, ਕਿੰਨੀ ਕੁ ਉਮਰ ਸੀ ਇਹਦੀ?
ਉਮਰ ਹੈਗੀ ਜੀ ਤੀਹ ਪੈਂਤੀ ਸਾਲ ਜੀ।
ਕਿੰਨੇ ਬੱਚੇ ਨੇ ਇਹਦੇ?
ਦੋ ਬੱਚੇ ਨੇ ਜੀ, ਇੱਕ ਮੁੰਡਾ ਜੀ, ਇੱਕ ਦੋ ਮੁੰਡੇ ਨੇ ਜੀ।
ਕਿੰਨੇ ਕਿੰਨੇ ਉਮਰ ਦਾ?
ਉਹ ਹੁਣ ਜੀ ਇੱਕ ਤੇਰ੍ਹਾਂ ਚੌਦਾਂ ਸਾਲ ਦਾ, ਇੱਕ ਬਸ ਦੋ ਹੀ ਦੋ ਤਿੰਨ ਤਿੰਨ ਸਾਲਾਂ ਦਾ ਫਰਕ ਹੈ ਜੀ।
ਤੇ ਜਿਹਨੇ ਮਾਰਿਆ ਉਹਦੀ ਕਿੰਨੀ ਕੁ ਉਮਰ ਹੈ?
ਉਹਦੀ ਹੋਣੀ ਜੀ ਪੱਚੀ ਕੁ ਸਾਲ ਦੀ।
ਅੱਛਾ, ਕੀ ਕਾਰਨ?
ਹਾਂ, ਬਾਈ ਪੱਚੀ ਸਾਲ ਦੀ।
ਬਸ ਇਹੀ ਲੜਾਈ?
ਬਸ ਆਪਸ ਵਿੱਚ ਇਹੀ ਹੋ ਗਿਆ ਜੀ। ਬਸ ਉਹਨੇ ਸੁੱਤਾ ਪਿਆ ਤੀ ਕਿਤੇ, ਇਹ ਸੁੱਤੇ ਪਏ ਦੇ ਕਿਤੇ ਕੜੀਆਂ ਕੁੜੀਆਂ ਮੂੰਹ 'ਤੇ ਮਾਰੀਆਂ, ਇੱਥੋਂ ਮੂੰਹ ਸਾਰਾ ਪਾੜਤਾ ਜੀ। ਉਰੇ ਆ ਕੇ ਫਿਰ ਇਹਨਾਂ ਨੇ ਬੋਤਲਾਂ ਬਾਤਲਾਂ ਵੀ ਟੀਕੇ ਟੂਕੇ ਲਾਏ ਨੇ, ਇੱਥੋਂ ਪੰਦਰਾਂ ਮਿੰਟ ਦਸ ਮਿੰਟਾਂ ਵਿੱਚ ਪੂਰਾ ਹੋ ਗਿਆ।
ਸਰ, ਇੱਕ ਮਰਡਰ ਹੋਇਆ ਅੱਜ ਜਿਹੜਾ ਹੈਗਾ, ਕੀ ਮਾਮਲਾ ਹੈਗਾ, ਕਿਵੇਂ ਹੋਇਆ, ਕੀ ਕਾਰਨ ਸੀਗਾ, ਕਿਹੜੇ ਬਿਆਨਾਂ ਤੇ ਮਾਮਲਾ ਹੋਇਆ?
ਸਾਨੂੰ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਸੀ, ਜਿਹੜੇ ਸਾਡੇ ਚੌਂਕੀ ਇੰਚਾਰਜ ਨੇ ਏਐਸਆਈ ਸਤਪ੍ਰਕਾਸ਼ ਜੀ, ਉਹਨਾਂ ਵੱਲੋਂ ਦੱਸਿਆ ਗਿਆ ਕਿ ਚੋਟੀਆਂ ਪਿੰਡ ਦੇ ਵਿੱਚ ਦੋ ਭਰਾਵਾਂ ਦਾ ਆਪਸੀ ਝਗੜਾ ਸੀਗਾ ਤੇ ਉਹ ਝਗੜੇ ਕਰਕੇ ਜਿਹੜਾ ਜਗਸੀਰ ਸੀਗਾ ਤੇ ਉਸਦੀ ਮੌਤ ਹੋ ਚੁੱਕੀ ਹੈ। ਉਸਦੇ ਰਿੰਕੂ ਨੇ ਅਹ, ਮਤਲਬ ਕਿ ਵਾਰ ਕੀਤਾ ਸੀਗਾ ਰਾਤ ਨੂੰ, ਜਿਸ ਦੀ ਅੱਜ ਸਵੇਰੇ ਅਹ, ਮੌਤ ਹੋ ਚੁੱਕੀ ਹੈ ਤੇ ਪੋਸਟਮਾਰਟਮ ਦੀ ਜਿਹੜੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾ ਰਹੀ ਹੈ ਉੱਥੇ ਸਿਵਲ ਹਸਪੀਟਲ SANGRUR 'ਚ। ਜੋ ਵੀ ਤੱਥ ਸੱਚ ਸਾਹਮਣੇ ਆਉਣਗੇ, ਉਹ ਤੁਹਾਨੂੰ ਦੱਸ ਦਿੱਤੇ ਜਾਣਗੇ।
ਸਰ, ਕਿਹਦੇ ਬਿਆਨਾਂ ਤੇ ਹੋਇਆ? ਕੀ ਇਹ ਤਿੰਨ ਭਰਾ ਸੀ ਜਾਂ ਕਿੱਦਾਂ ਹੋਇਆ?
ਇਹ ਤਿੰਨ ਭਰਾ ਸੀਗੇ। ਜਿਹੜਾ ਵੱਡਾ ਭਰਾ ਸੀਗਾ ਪਾਲਾ ਰਾਮ, ਇਹ ਪਾਲਾ ਪਾਲਾ ਰਾਮ ਜੀ ਦੇ ਅਹ, ਬਿਆਨਾਂ ਤੇ ਇਹ ਪਰਚਾ ਦਰਜ ਹੋਇਆ।
ਬਿਆਨ। ਸਰ, ਰੰ- ਰੰਜਿਸ਼ ਪਤਾ ਲੱਗੀ, ਰੀਜ਼ਨ ਕੀ ਉਹਨੇ ਦਿਖਾਇਆ ਬਿਆਨਾਂ ਦੇ ਵਿੱਚ?
ਪਰ ਰੰਜਿਸ਼ ਤਾਂ ਇਹੀ ਹੈ ਬਸ ਕਿ ਅਹ, ਉਹ ਆਪ ਦਾਰੂ ਪੀ ਕੇ ਆਪ ਆਪ ਦੇ ਵਿੱਚ ਲੜਦੇ ਰਹਿੰਦੇ ਸੀਗੇ। ਕੋਈ ਖਾਸ ਰੰਜਿਸ਼ ਨਹੀਂ ਸੀਗੀ, ਜਸਟ ਉਹਨਾਂ ਦਾ ਆਪਸ ਦੇ ਵਿੱਚ ਝਗੜਾ ਸੀ।
ਹੁਣ ਅਗਲੀ ਕਾਰਵਾਈ ਕੀ ਚੱਲੀ ਪੋਸਟਮਾਰਟਮ ਤੋਂ ਬਾਅਦ ਜਾਂਚ?
ਪੋਸਟਮਾਰਟਮ ਦੀ ਕਾਰਵਾਈ ਚੱਲ ਰਹੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿੱਤੇ ਜਾਣਗੇ।